ਅੱਜ ਗਿਆਨੀ ਸਵਰਨ ਸਿੰਘ ਜੀ ਢੰਗਰਾਲੀ ਵੱਲੋਂ ਲਿਖਿਆ ਕਿਤਾਬਚਾ ਮੋਰਿੰਡਾ ਫ਼ਤਿਹ ਦਿਵਸ ਜਾਰੀ ਕੀਤਾ ਗਿਆ ਹੈ।
ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਮੋਰਿੰਡਾ ਫਾਊਂਡੇਸ਼ਨ ਵੱਲੋਂ ਇਹਦੀ ਜਿਹੜੀ ਹੈ ਇਹਨੂੰ ਜਾਰੀ ਕੀਤਾ ਗਿਆ ਤੇ ਇਹਦੇ ਵਿੱਚ ਮੋਰਿੰਡੇ ਦੇ ਜਿਹੜੇ ਆ ਗੁਰਦੁਆਰਾ ਸ਼ਹੀਦਗੰਜ ਜਿੱਥੇ ਅਸੀਂ ਖੜ੍ਹੇ ਹਾਂ, ਇਹਦੇ ਵਿਸਥਾਰ ਪੂਰਵਕ ਜਿਹੜੀ ਜਾਣਕਾਰੀ ਹੈ ਸਵਰਨ ਸਿੰਘ ਜੀ ਢੰਗਰਾਲੀ ਵੱਲੋਂ ਦਿੱਤੀ ਗਈ ਹੈ। ਸੋ ਆਓ ਆਪਾਂ ਇਸ ਕਿਤਾਬਚੇ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਸਰਦਾਰ ਸਵਰਨ ਸਿੰਘ ਜੀ ਢੰਗਰਾਲੀ ਤੋਂ।
ਬਾਰਾਂ ਫਰਵਰੀ ਫੱਗਣ ਦੀ ਸੰਗਰਾਂਦ ਨੂੰ ਗੁਰਦੁਆਰਾ ਸ਼ਹੀਦਗੰਜ ਮੋਰਿੰਡਾ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਵੱਲੋਂ ਮੋਰਿੰਡਾ ਫਤਿਹ ਦਿਵਸ ਮਨਾਇਆ ਜਾ ਰਿਹਾ ਹੈ। ਉਸ ਦੇ ਸੰਬੰਧ ਵਿੱਚ ਹੀ ਸੰਗਤ ਨੂੰ ਜਾਣਕਾਰੀ ਦੇਣ ਦੇ ਲਈ ਇਹ ਦਾਸ ਨੇ ਕਿਤਾਬਚਾ ਲਿਖ ਕੇ ਇਤਿਹਾਸ ਜਿਹੜਾ ਸਾਡੇ ਪੁਰਾਤਨ ਗ੍ਰੰਥਾਂ ਦੇ ਵਿੱਚ ਦਬਿਆ ਪਿਆ ਸੀ, ਉਸ ਦੀ ਧੂੜ ਨੂੰ ਝਾੜ ਕੇ ਸੰਗਤਾਂ ਦੇ ਸਾਹਮਣੇ ਪ੍ਰਗਟ ਕੀਤਾ ਹੈ। ਇਹ ਉਨਾ ਹੀ ਮਹਾਨ ਦਿਨ ਹੈ ਜਿੰਨਾ ਆਪਾਂ ਸਰਹੰਦ ਫਤਿਹ ਦਿਵਸ ਮਨਾਉਂਦੇ ਹਾਂ ਤੇ ਦਿੱਲੀ ਫਤਿਹ ਦਿਵਸ। ਸਰਹੰਦ ਫਤਿਹ ਦਿਵਸ ਤੋਂ ਬਾਅਦ ਤਾਂ ਛੇ ਮਹੀਨੇ ਬਾਅਦ ਫੇਰ ਮੁਗਲਾਂ ਦਾ ਰਾਜ ਹੋ ਗਿਆ ਸੀ। ਦਿੱਲੀ ਖਾਲਸਾ ਆਪਣੀ ਮਰਜ਼ੀ ਨਾਲੇ ਬਘੇਲ ਸਿੰਘ ਛੱਡਿਆ ਆਇਆ ਸੀ। ਪਰ ਜਦੋਂ ਸਤਾਰਾਂ ਸੌ ਬਾਹਠ ਚ ਮੋਰਿੰਡਾ ਆਜ਼ਾਦ ਹੋਇਆ, ਉਸ ਤੋਂ ਬਾਅਦ ਇੱਥੇ ਫਿਰ ਕਿਸੇ ਮੁਗਲਾਂ ਦਾ ਕੋਈ ਚੌਧਰੀ ਦਾ ਰਾਜ ਨਹੀਂ ਹੋਇਆ ਤੇ ਚੌਂਹਠ ਵਿੱਚ ਤਾਂ ਪੱਕੇ ਤੌਰ ਤੇ ਮਿਸਲਾਂ ਦਾ ਕਬਜ਼ਾ ਹੋ ਗਿਆ। ਇਸ ਦਿਨ ਨੂੰ ਇਲਾਕੇ ਦੀ ਸੰਗਤ ਨੂੰ, ਸਿੱਖ ਕੌਮ ਨੂੰ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਉਣਾ ਚਾਹੀਦਾ ਹੈ। ਇਸ ਦੇ ਵਿੱਚ ਮੇਰਾ ਰਾਮਗੜ੍ਹੀਆ ਫੈਡਰੇਸ਼ਨ ਤੇ ਸਾਬਕਾ ਪ੍ਰਧਾਨ ਅੰਮ੍ਰਿਤਪਾਲ ਜੀ ਖੱਟਕਾ, ਬਿਕਰਮ ਸਿੰਘ ਜੀ ਜੁਗਨੂ, ਹੋਰ ਧਰਮਿੰਦਰ ਕੋਟਲੀ, ਕੁਲਵੀਰ ਸਿੰਘ ਜੀ, ਇਹਨਾਂ ਨੇ ਮੇਰੀ ਤੇ ਸੁਰਿੰਦਰ ਸਿੰਘ ਰਸੂਲਪੁਰ ਦੇ ਇਹਨਾਂ ਉਪਰਾਲਿਆਂ ਨੂੰ ਸਿਰੇ ਚੜਾਉਣ ਦੇ ਵਿੱਚ ਬੜੀ ਮਦਦ ਕੀਤੀ ਹੈ। ਇਹਨਾਂ ਦਾ ਧੰਨਵਾਦ ਹੈ। ਸੰਗਤ ਨੂੰ ਬੇਨਤੀ ਹੈ ਕਿ ਬਾਰਾਂ ਨੂੰ ਵੱਧ ਚੜ੍ਹ ਕੇ ਆਇਓ ਤਾਂ ਕਿ ਅਸੀਂ ਆਪਣੇ ਇਤਿਹਾਸ ਦੀਆਂ ਜੜ੍ਹਾਂ ਨਾਲ ਜੁੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਰਾਂ ਤਰੀਕ ਨੂੰ ਮੋਰਿੰਡਾ ਫਤਿਹ ਦਿਵਸ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਬਹੁਤ ਹੀ ਵਧੀਆ ਯੋਗ ਉਪਰਾਲਾ ਹੈ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਤੇ ਸਾਡੇ ਗਿਆਨੀ ਸਵਰਨ ਸਿੰਘ ਢੰਗਰਾਲੀ ਵੀਰ ਜੀ ਦਾ, ਜਿਨ੍ਹਾਂ ਨੇ ਇਤਿਹਾਸ ਦੀ ਖੋਜ ਕਰਕੇ ਸਾਰੇ ਇਲਾਕੇ ਨੂੰ, ਸਾਰੇ ਮਤਲਬ ਦੁਨੀਆ ਨੂੰ ਇਹ ਦੱਸਣ ਦਾ ਉਪਰਾਲਾ ਕੀਤਾ ਹੈ ਵੀ ਮੋਰਿੰਡੇ ਹੈ ਜਿਹੜਾ ਮੋਰਿੰਡੇ ਦਾ ਇਤਿਹਾਸ ਹੈ ਉਹ ਤੋਂ ਜਾਣੂ ਕਰਾਇਆ, ਕਿਵੇਂ ਉਰੇ ਮੁਗਲਾਂ ਦਾ ਰਾਜ ਸੀ, ਉਹਨਾਂ ਨੂੰ ਕਿਵੇਂ ਸਿੱਖ ਸਿੰਘ ਯੋਧਿਆਂ ਨੇ ਉਹਨਾਂ ਨਾਲ ਯੁੱਧ ਕਰਕੇ ਇਸ ਮੋਰਿੰਡੇ ਨੂੰ ਆਜ਼ਾਦ ਕਰਾਇਆ। ਸੋ ਇਹਨਾਂ ਦਾ ਅਸੀਂ ਤਹਿ ਦਿਲੋਂ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਮੋਰਿੰਡੇ ਫਤਿਹ ਦਿਵਸ ਤੇ ਇੱਕ ਕਿਤਾਬਚਾ ਰਿਲੀਜ਼ ਕੀਤਾ ਗਿਆ, ਇਸ ਕਿਤਾਬ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਗਿਆਨੀ ਸਵਰਨ ਸਿੰਘ ਢੰਗਰਾਲੀ ਜੀ ਨੇ ਕੀਤਾ। ਇਹ ਕਿਤਾਬ ਨੂੰ ਰਿਲੀਜ਼ ਆ ਜਿਹੜਾ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫਾਊਂਡੇਸ਼ਨ ਮੋਰਿੰਡਾ ਨੇ ਕੀਤਾ।
ਇਸ ਕਿਤਾਬ ਦੇ ਵਿੱਚ ਰਣ ਸਿੰਘ, ਦਲ ਸਿੰਘ ਮਠਾੜੂ, ਜਿਹੜੇ ਕਿ ਘੜੂਏ ਤੋਂ ਸਨ, ਉਹਨਾਂ ਨੇ ਇੱਥੇ ਦੁਸ਼ਟਾਂ ਨੂੰ ਸੋਧ ਕੇ ਮੋਰਿੰਡੇ ਨੂੰ ਮੁਗਲਾਂ ਦੀ ਆਜ਼ਾਦ ਮੁਗਲਾਂ ਤੋਂ ਆਜ਼ਾਦ ਕਰਾਇਆ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਵਰਨ ਸਿੰਘ ਢੰਗਰਾਲੀ ਜੀ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਮੋਰਿੰਡਾ ਦਾ ਤੇ ਇੱਥੇ ਪਹੁੰਚੇ ਸਾਰੇ ਹੀ ਵੀਰ ਭਰਾਵਾਂ ਦਾ ਰਾਮਗੜੀਆ ਫੈਡਰੇਸ਼ਨ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।